ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ, ਇਹ ਸਾਡੇ ਇਕੱਤੀ ਦੇ ਜਿਹੜੇ ਮੰਤਰੀਆਂ ਦੇ ਘਿਰਾਓ ਦੇ ਪ੍ਰੋਗਰਾਮ ਦਿੱਤੇ ਹੋਏ ਨੇ, ਇਹ ਸਟੈਂਡ ਕਰਦੇ ਆ, ਕਰਾਂਗੇ ਜਾਣੇ ਕੱਲ੍ਹ ਨੂੰ। ਤਾਂ ਜਿੱਥੇ ਵੀ ਕਿਸੇ ਦੇ ਨੇੜੇ ਐਮਐਲਏ ਜਾਂ ਕਿਤੇ ਮੰਤਰੀ ਪੈਂਦਾ, ਉਹਦਾ ਜਿਹੜਾ ਜੋ ਕੁਛ ਕਰਿਆ ਆਪਣੇ ਪੰਜਾਬ ਸਰਕਾਰ ਨੇ, ਸੰਗਰੂਰ ਦੇ ਵਿੱਚ ਮੁੱਖ ਮੰਤਰੀ ਰਿਹਾਇਸ਼ ਹੈਗੀ, ਉਹਦਾ ਵੀ ਘਿਰਾਓ ਕਰਾਂਗੇ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਸਾਨੂੰ ਲੋੜ ਪਏ, ਅਸੀਂ ਦੋਨੇ ਫੋਰਮਾਂ ਦੇ ਆਗੂ ਉਹਨਾਂ ਦਾ ਪੂਰਾ ਘਿਰਾਓ ਕਰਕੇ ਜੋ ਕੁਛ ਦੇ ਸਾਹਮਣੇ ਲੈ ਕੇ ਆਵਾਂਗੇ।
ਮੈਨੂੰ ਨਹੀਂ ਸਮਝ ਆ ਰਹੀ ਕਿ ਕਿਸਾਨ ਅਹ, ਕਿਸਾਨਾਂ ਦੀਆਂ ਮੰਗਾਂ ਦੇ ਨਾਲ ਅਸੀਂ ਕੱਲ੍ਹ ਵੀ ਸੀਗੇ, ਅੱਜ ਵੀ ਹੈਗੇ ਤੇ ਕੱਲ੍ਹ ਨੂੰ ਵੀ ਹੋਵਾਂਗੇ। ਪਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਕੁਝ ਦੇ ਲੀਡਰ ਨੇ ਜਿਹੜੇ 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 ਸਿਰਫ ਔਰ ਸਿਰਫ ਜਿਨ੍ਹਾਂ ਦਾ ਕੰਮ ਹੀ ਇਹੀ ਹੈ ਕਿ ਸਿਰਫ ਘੇਰ ਲਓ, ਧਰਨਾ ਲਾ ਲਓ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਲਓ। ਅਹ ਘੇਰਨ ਦੀ ਲੋੜ ਕੀ ਹੈ, ਧਰਨਾ ਲਾਉਣ ਦੀ ਲੋੜ ਕੀ ਹੈ? ਅਸੀਂ ਤਾਂ ਕਹਿੰਦੇ ਆ ਜਾਓ, ਸਾਡੇ ਨਾਲ ਬੈਠੋ, ਅੰਦਰ ਬਹਿ ਕੇ ਜੋ ਗੱਲਾਂ ਬਾਤਾਂ ਕਰੋ, ਜੋ ਕੰਮ ਹੋਣ ਵਾਲੇ ਨੇ ਉਹ ਹੋ ਜਾਣਗੇ। ਪੰਜਾਬ ਸਰਕਾਰ ਨਾਲ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਹੈਗੀ ਕਿ ਘੇਰਨਾ ਘੇਰ ਲੈਣ, ਕੋਈ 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 ਪ੍ਰੋਬਲਮ ਨਹੀਂ ਹੈਗੀ, ਪਰ ਸਵਾਲ ਇਹ ਹੈ ਵੀ ਪੰਜਾਬ ਸਰਕਾਰ ਨਾਲ ਕਿਸਾਨ ਬ- ਜਥੇਬੰਦੀਆਂ ਦੇ ਅ, ਅ, ਹੋਣਾ ਚਾਹੀਦਾ ਹੈ ਕਿ ਕਿਸਾਨਾਂ ਨੂੰ ਬਿਜਲੀ ਅ, ਅ, ਦਿਨੇ ਮਿਲੇ, ਉਹ ਅਸੀਂ ਦਿੱਤੀ ਹੈ। ਕਿਸੇ ਕੀ ਪਾਣੀ ਟੇਲ ਐਂਡ ਤੱਕ ਮਿਲੇ, ਉਹ ਅਸੀਂ ਦਿੱਤਾ। ਇਹ ਸਾਰੇ ਪੰਜਾਬ ਦੇ ਕੰਮ ਸੀਗੇ, ਇਹ ਅਸੀਂ ਕਰ ਰਹੇ ਹਾਂ। ਹੁਣ ਜਿੰਨੇ ਉਹਨਾਂ ਦੇ ਬਾਕੀ ਮਸਲੇ ਨੇ, ਮੰਗਾਂ ਨੇ, ਉਹ ਤਾਂ ਸਾਰੀ ਦੀਆਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਨੇ। ਹੁਣ ਉਹਦੇ ਵਾਸਤੇ ਵੀ ਜੇ ਉਹਨਾਂ ਨੇ ਸਾਡਾ ਘਿਰਾਓ ਕਰਨਾ ਹੈ, ਸਾਡਾ ਤਾਂ ਕਰ ਲੈਣਾ, ਪਰ ਮੈਂ ਇੱਕ ਗੱਲ ਉਹਨਾਂ ਨੂੰ ਬੜੇ ਕਲੀਅਰ ਸ਼ਬਦਾਂ ਦੇ ਵਿੱਚ ਕਹਿ ਦੇਣਾ ਚਾਹੁੰਦਾ, ਸਾਡਾ ਘਰ ਘੇਰਨਾ, ਐਮਐਲਏ ਦਾ, ਮੰਤਰੀਆਂ ਦਾ ਘਰ ਘੇਰਨਾ, ਕੋਈ ਪ੍ਰੋਬਲਮ ਨਹੀਂ, ਪਰ ਜੇ ਕਿਸੇ ਲੋਕਾਂ ਨੂੰ, ਰਾਹਗੀਰਾਂ ਨੂੰ ਸੜਕ ਦੇ ਉੱਪਰ ਬੈਠ ਕੇ ਕਿਸੇ ਨੂੰ ਪਰੇਸ਼ਾਨ ਕੀਤਾ ਤੇ ਉਹ ਬਰਦਾਸ਼ਤ।